ਆਓ ਗੱਬੀ ਆ ਡਰਾਈਵਰਾਂ ਦੀ ਲੈਣ ਬੱਲੀਏ, ਕਰ ਕਿਤੇ ਯਾਰਾਂ ਨੂੰ ਜਵਾਨ।
ਤੇ ਅੱਜ ਚੱਲੇ ਆਂ ਔੜ ਹੜੱਪੜ ਸਾਈਡ ਨੂੰ ਹੈ, ਤੇ ਛੋਟੀ ਰਾਣੀ ਫੜਨੀ ਹੈ ਬਾਈ ਕੋਲੋਂ, ਤੇ ਬਾਈ ਨੂੰ ਫੜਾਣੀ ਹੈ ਬੜੀ ਰਾਣੀ ਹੈ। ਛੋਟੀ ਰਾਣੀ ਫੜ ਲਈ ਹੈ ਬਾਈ ਕੋਲੋਂ ਹੈ। ਬਾਈ ਨੇ ਜਾਣਾ ਹੈ ਪੀਰਨਗਾਹੇ ਸਾਈਡ ਨੂੰ ਤੇ ਮੈਂ ਜਾਣਾ ਹੈ ਔੜ ਸਾਈਡ ਨੂੰ ਹੈ। ਰਾਣੀ ਖੜੀ ਹੈ ਸਾਹਮਣੇ, 2948 ਲਿਚ ਲਿਚ ਕਰਦੀ ਹੈ। ਲੈ ਵੀ ਮਿੱਤਰਾ, 8 ਵਜੇ ਦਾ ਟਾਈਮ ਸੀਗਾ, 8:23 ਹੋ ਗਿਆ। ਬਸ ਪਹੁੰਚਣ ਲੱਗੇ ਆ ਸਵਾਰੀ ਦੇ ਕੋਲ ਹੈ। ਅੱਜ ਮੀਂਹ ਪੈ ਗਿਆ ਆਪਣੇ ਇੱਥੇ, ਸਵੇਰੇ ਪਿਆ ਬਸ 10-15 ਕੁ ਮਿੰਟ ਯਾਰ, ਮੁੜ ਕੇ ਹਟ ਗਿਆ। ਨੈਟ ਤੇ ਰੋਜ਼ ਦੱਸਿਆ ਜਾਂਦਾ, ਪੈਂਦਾ ਹੀ ਨਹੀਂ ਯਾਰ, ਗਰਮੀ ਇੰਨੀ ਆ ਬਾਬਿਓ, ਅਟੈਕ ਹੋਣ ਨੂੰ ਫਿਰਦਾ ਏਸੀ ਤੋਂ ਬਾਹਰ ਤਾਂ ਹਨਾ। ਏਸੀ 'ਚ ਬੈਠ ਕੇ ਮਾੜਾ ਜਿਹਾ ਟਿਕਾ ਆਉਂਦਾ ਗੱਡੀ 'ਚ, ਜਦ ਬਾਹਰ ਨਿਕਲਦੇ ਨਾ, ਓਏ ਹੋਏ ਹੋਏ ਹੋਏ, ਤੁਹਾਨੂੰ ਕਿੱਦਾਂ ਮੈਂ ਸਮਝਾਵਾਂ ਬਾਬਿਓ, ਇੰਨੀ ਗਰਮੀ। ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਬਾਬਿਓ ਅੱਜ ਚੱਲੇ ਆ ਔੜ ਹੜੱਪੜ ਸਾਈਡ ਨੂੰ, ਤੇ ਛੋਟੀ ਰਾਣੀ ਚੱਲੀ ਆਪਣੀ ਪੀਰ ਨਗਾਏ ਸਾਈਡ ਨੂੰ, ਬੜਾ ਬਾਈ ਲੈ ਕੇ ਚੱਲਿਆ ਤੇ ਆਪਾਂ ਛੋਟੀ ਰਾਣੀ ਲੈ ਕੇ ਚੱਲੇ ਆ 2948 ਹੈ। ਇੱਕ ਜਾਂ ਕਾਹਲੀ ਹੁੰਦੀ ਨਾ ਯਾਰ, ਜਾਮ ਮੂਹਰੇ ਇੰਨਾ ਟੱਕਰਦਾ, ਓਏ ਹੋਏ ਹੋਏ, ਜਾਮੇ ਜਾਮ, ਜਾਮੇ ਜਾਮ ਹੈ। ਆਪਣੇ ਸ਼ਹਿਰ ਬਲਾਚੌਰ ਦਾ ਚੌਂਕ ਆ ਗਿਆ ਮੇਰੇ ਵੀਰੋ ਹੈ। ਇਹ ਆਪਣਾ ਛੋਟਾ ਜਿਹਾ ਬਹੁਤ ਬੜਾ ਬਲਾਚੌਰ ਹੈ। ਸਿਰਾ ਮਾਹੌਲ, ਆਪਣਾ ਆਪਣਾ ਸ਼ਹਿਰ ਹਰੇਕ ਨੂੰ ਪਿਆਰਾ ਹੁੰਦਾ। PB 20 ਵਾਲੇ ਸਾਡਾ ਬਲਾਚੌਰ ਹੈ। ਪਹੁੰਚ ਗਏ ਪਿੰਡ ਚੱਕਦਾਨੇ ਹੈ ਤੇ ਸਵਾਰੀ ਦਾ ਘਰ ਹੈਗਾ ਇੱਥੇ। ਗੱਡੀ ਕਿਤੇ ਪਾਰਕ ਹੋਣੀ ਨਹੀਂ, ਮੈਂ ਗੱਡੀ ਕਿਤੇ ਰੋਡ ਤੇ ਲਾਉਂਦੇ ਆ ਬਾਹਰ ਹੈ। ਪਿੰਡ ਬਹੁਤ ਬੜਾ ਯਾਰ, ਬਹੁਤ ਬੜਾ ਪਿੰਡ ਆ। ਕਾਲੇ ਰੰਗ ਦਾ ਜਮਦੂਤ ਦਾ ਝੋਟਾ ਹੈ, ਸਿਰਾ ਹੀ ਲੱਗਦੀ। ਤੇ ਜਿਨ੍ਹਾਂ ਦੇ ਮੈਂ ਆਇਆ ਉਹਨਾਂ ਨੇ ਕਢਾਈ ਨਵੀਂ। ਇੱਥੇ ਕੁ ਲਾ ਦਈਏ ਛਾਵੇਂ ਕਿਤੇ। ਪਹੁੰਚ ਗਏ ਸੀ ਜਿੱਦਾਂ ਕਿ ਪਿੰਡ ਚੱਕਦਾਨੇ, ਤੁਹਾਨੂੰ ਦੱਸਿਆ ਤਾਂ ਗਰਮੀ ਇੰਨੀ ਯਾਰ, ਮਾੜਾ ਹਾਲ ਆ, ਬਹੁਤ ਮਾੜਾ ਹਾਲ ਆ, ਰੁਮਾਲ ਸਾਰਾ ਨਿੱਚੜ ਗਿਆ। ਤੇ ਭਾਈ ਆਇਆ ਸੀ, ਮੈਂ ਕਿਹਾ ਚਲੋ ਇੱਕ ਕੁਲਫੀ ਖਾਂਦੇ ਹਾਂ, ਸਟ੍ਰਾਬੇਰੀ ਵਾਲਾ ਫਲੇਵਰ ਦੇਖਦੇ ਹਾਂ, ਚੈੱਕ ਕਰਦੇ ਹਾਂ। ਸਟਾਰਟਿੰਗ ਕਰਤੀ ਆਪਾਂ ਖਾਣ ਪੀਣ ਦੀ ਹੈ। ਬੰਦੇ ਨੇ ਸਟ੍ਰਾਬੇਰੀ ਕਹਿ ਕੇ ਧੋਖਾ ਕਰਤਾ, ਖੰਘ ਦੀ ਦਵਾਈ ਦਾ ਟੇਸਟ ਆਂਦਾ। ਧੁੱਪ ਜਿਹੀ ਆਉਣ ਲੱਗ ਪਈ ਯਾਰ, ਇੱਥੇ ਬੈਠੇ ਨਹੀਂ ਹੁੰਦਾ। ਮੈਂ ਕਿਹਾ ਗੱਡੀ ਕਿਤੇ ਅੱਗੇ ਛਾਵੇਂ ਲਾਉਂਦੇ ਆ ਰਾਣੀ ਹੈ। ਸਾਲਾ ਇਹਨਾਂ ਦਿਨਾਂ ਦੇ ਵਿੱਚ ਯਾਰ ਟਾਈਮ ਪਾਸ ਕਰਨਾ ਬਹੁਤ ਔਖਾ ਆ, ਬਹੁਤ ਔਖਾ, ਕਿਉਂਕਿ ਗਰਮੀ ਵੀ ਕਹਿੰਦੀ ਤੇਰਾ ਦੇਣਾ ਮੈਂ ਕਿਹਾ ਆਇਆ ਹੈ। ਤਾਂ ਕਹਿੰਦਾ ਮੇਰਾ ਭਰਾ, ਰਿਕੁਐਸਟ ਵਾਲੀ ਗੱਲ ਆ, ਬੂਟੇ ਲਾ ਦਿਓ ਯਾਰ ਜਿੰਨੇ ਲਾ ਸਕਦੇ ਆ। ਇੱਥੇ ਕੋਈ ਬੂਟਾ ਨਹੀਂ ਮੈਨੂੰ ਲੱਭਿਆ ਯਾਰ ਇਸ ਪਿੰਡ 'ਚ। ਹੁਣ ਕਿਤੇ ਬਾਹਰ ਰੋਡ ਤੇ ਜਾਂਦਾ, ਮੇਨ ਹਾਈਵੇ ਤੇ, ਕੋਈ ਬੂਟਿਆਂ ਬਾਟਿਆਂ ਦੀ ਛਾਂ ਦੇਖ ਕੇ ਨਾ ਉੱਥੇ ਗੱਡੀ ਲਾਉਣਾ ਆ। ਹੈਂ, ਇੱਥੇ ਤਾਂ ਉੱਬਲ ਗਿਆ ਯਾਰ ਮੈਂ। ਇੱਥੋਂ ਆ ਗਿਆ ਮੈਂ 1.5-2 ਕਿਲੋਮੀਟਰ, ਇੱਥੇ ਛਾਂ ਲੱਭੀ ਹੈ, ਬੂਟਾ ਲੱਗਿਆ ਹੈ, ਇੱਥੇ ਰੁਕਦੇ ਆ, ਇੱਥੇ ਕਰਦੇ ਆ ਰੈਸਟ ਮੇਨ ਹਾਈਵੇ ਦੇ ਉੱਪਰ।
ਸੱਚੀ ਯਾਰ ਬਹੁਤ ਮਾੜਾ ਹਾਲ ਆ ਗਰਮੀ ਨਾਲ ਬਾਬੇ, ਉਹ ਤੁਹਾਨੂੰ ਮੈਂ ਦੱਸ ਨਹੀਂ ਸਕਦਾ, ਕਿੱਦਾਂ ਸਮਝਾਵਾਂ ਫੋਨ ਦੇ ਵਿੱਚ, ਹੁਣ ਵੀਡੀਓ ਦੇ ਵਿੱਚ ਪਤਾ ਨਹੀਂ ਲੱਗਣਾ, ਐਨੀ ਯਾਰ ਗਰਮੀ। ਮੇਰਾ ਭਰਾ ਬੂਟੇ ਲਾ ਦਿਓ ਇੱਦਾਂ, ਜਿੰਨੇ ਲਾ ਸਕਦੇ ਲਾ ਦਿਓ ਯਾਰ ਰੋਡ ਦੇ ਉੱਪਰ, 10-15 ਰੁਪਏ ਦਾ ਕੋਈ ਫਰਕ ਨਹੀਂ ਆ। ਉੱਦਾਂ ਵੀ ਆਪਾਂ ਖਾ ਪੀ ਜਾਂਦੇ ਬੈਠੇ ਬੈਠੇ, 400-500 ਰੁਪਏ ਖਾ ਜਾਂਦੇ ਆ, ਹਨਾ। ਮਤਲਬ 10-15 ਰੁਪਏ ਦਾ ਬੂਟਾ ਹੈ, ਜੇ ਲਾ ਦਈਏ ਤਾਂ ਕਿੰਨਾ ਯਾਰ ਫਾਇਦਾ ਹੋਊਗਾ ਨਾ ਸਾਨੂੰ, ਤੁਹਾਨੂੰ ਸਾਰਿਆਂ ਨੂੰ। ਹਰੇਕ vlog 'ਚ ਮੇਰਾ ਮੈਸੇਜ ਹੁੰਦਾ, ਕਿੰਨੀ ਠੰਡੀ ਹਵਾ ਆਉਂਦੀ ਯਾਰ ਬੂਟੇ ਦੀ, ਹਨਾ। ਹਰੇਕ vlog 'ਚ ਮੇਰਾ ਮੈਸੇਜ ਹੁੰਦਾ, ਮੇਰਾ ਭਰਾ ਬੂਟੇ ਲਾਓ ਯਾਰ, ਬੂਟੇ ਲਾਓ, ਰਿਕੁਐਸਟ ਵਾਲੀ ਗੱਲ। ਯਾਰ ਇੱਦਾਂ ਦਾ ਬੇਕਾਰ ਜਿਹਾ ਦਿਨ ਨਾ, ਗਰਮੀ ਇੰਨੀ ਆ, ਬੁਰਾ ਹਾਲ ਆ, ਨੀਂਦ ਜਿਹੀ ਵੀ ਆਉਂਦੀ ਆ, ਸੁਸਤੀ ਪਈ ਜਾਂਦੀ ਆ ਨਾ, ਸੌਂਦਾ ਨੀਂਦ ਵੀ ਨਹੀਂ ਆਉਂਦੀ। ਤੇ ਇੱਕ ਰੋਡ ਦੇ ਉੱਪਰ ਮੈਂ ਗੱਡੀ ਲਾਈ, ਉਹ ਸਾਈਡ ਤੇ ਟ੍ਰੈਫਿਕ ਬਹੁਤ ਚੱਲਦੀ ਆ। ਅੱਜ ਕੱਲ੍ਹ ਹਾਲਾਤ ਤੁਹਾਨੂੰ ਪਤਾ ਹੀ ਆ, ਨਸ਼ਾ ਕਿੰਨਾ ਵੱਧ ਚੁੱਕਿਆ ਪੰਜਾਬ 'ਚ ਨਾ, ਤਾਂ ਕਰਕੇ ਇੱਦਾਂ ਸੌਣ ਨੂੰ ਵੀ ਦਿਲ ਨਹੀਂ ਕਰਦਾ ਸ਼ੀਸ਼ੇ ਖੁੱਲ੍ਹੇ ਛੱਡ ਕੇ ਨਾ। ਤੇ ਏਸੀ ਆਪਾਂ ਲਾ ਨਹੀਂ ਸਕਦੇ ਕਿਉਂਕਿ ਉਨੇ ਬਚਣੇ ਨੀ ਜਿੰਨੇ ਤੇਲ ਲੱਗ ਜਾਣਾ ਨਾ। ਬਹੁਤ ਯਾਰ ਮਜਬੂਰੀਆਂ ਆ, ਨੀਂਦ ਨਾਲ ਇੰਨਾ ਮਾੜਾ ਹਾਲ ਹੋਇਆ ਵਾ ਹਨਾ, ਹੋਰ ਹੀ ਤਰ੍ਹਾਂ ਹੋਇਆ ਪਿਆ ਸਿਸਟਮ ਜਿੱਦਾਂ। ਤੇ ਹੁਣ ਮੈਂ ਕਿਹਾ ਕੋਈ ਐਨਰਜੀ ਡਰਿੰਕ ਲੈ ਕੇ ਆਉਂਦੇ ਆ, ਹੈਲ ਜਾਂ ਮਤਲਬ ਰੈੱਡ ਬੁੱਲ ਜੋ ਮਿਲ ਗਿਆ ਤਾਂ ਉਹ ਲੈ ਕੇ ਆਉਂਦੇ ਆ, ਉਹ ਪੀਂਦੇ ਹਾਂ, ਮਾੜੀ ਐਨਰਜੀ ਲਿਆਈਏ ਸਰੀਰ 'ਚ, ਕਿਉਂਕਿ ਚਾਹ ਚੂਹ ਵੀ ਨਹੀਂ ਪੀਤੀ, ਚਾਹ ਵੀ ਘਰ ਦੀ ਉਹ ਪੀਤੀ ਹੋਆ। ਤੇ ਚਾਹ ਪੀਣ ਨੂੰ ਮਨ ਨਹੀਂ ਕਰਦਾ ਕਿਉਂਕਿ ਯਾਰ ਗਰਮੀ ਬਹੁਤ ਆ, ਤਾਂ ਕਰਕੇ ਮੈਂ ਹੈਲ ਹੁਲ ਪੀਂਦੇ ਆ, ਮਾੜੀ ਐਨਰਜੀ ਲਿਆਈਏ। ਤੇ ਹਾਲਾਤ ਇੱਦਾਂ ਦੇ ਆ ਵੀ ਗੱਡੀ ਸੁੰਨੀ ਛੱਡ ਕੇ ਨਾ ਸੌਣ ਨੂੰ ਦਿਲ ਨਹੀਂ ਕਰਦਾ ਸ਼ੀਸ਼ੇ ਖੋਲ੍ਹ ਕੇ। ਮੇਰੇ ਕੋਲੋਂ ਤਿੰਨ ਚਾਰ ਮੋਟਰਸਾਈਕਲ ਲੰਘੇ, ਹੋਰ ਤਰ੍ਹਾਂ ਦੇਖਦੇ ਗਏ, ਮਤਲਬ ਨਸ਼ੇੜੀ ਜਿਹੇ ਸੀਗੇ, ਤੇ ਤਾਂ ਕਰਕੇ ਡਰ ਲੱਗਦਾ ਯਾਰ ਨਾ, ਸਮਾਂ ਬਹੁਤ ਖਰਾਬ ਆ। ਤਾਂ ਹੁਣ ਹੈਲ ਹੁਲ ਲੈ ਕੇ ਆਈਏ ਕਿਤੋਂ ਜਾ ਕੇ, ਫਿਰ ਦੇਖਦੇ ਆ ਕਿਆ ਮਾਹੌਲ ਚੱਲ ਬਣਦਾ। ਬਾਈ ਯਾਰ ਏਸੀ 'ਚ ਸਾਹ ਆਉਂਦਾ ਨਾ, ਏਸੀ ਜਿੱਦਾਂ ਲਾ ਲਿਆ ਸਰੀਰ 'ਚ ਜਾਨ ਜਿਹੀ ਆ ਗਈ, ਬਿਨਾਂ ਏਸੀ ਤੋਂ ਇੱਦਾਂ ਲੱਗਦਾ ਸਰੀਰ ਮਰਿਆ ਵਾ, ਡੈੱਡ ਬੋਡੀ। ਤੇ 1.5 ਕਿਲੋਮੀਟਰ ਤੱਕ ਮੈਂ ਆ ਗਿਆ, ਮੈਨੂੰ ਕੋਈ ਸ਼ੌਪ ਇੱਕ ਆਹ ਸੀਗੀ ਇੱਥੇ, ਮੈਂ ਰੁਕਿਆ ਨਹੀਂ, ਸ਼ੌਪ ਨਹੀਂ ਕੋਈ ਲੱਭ ਰਹੀ ਯਾਰ। ਹੈਂ, ਮੈਂ ਕਿਹਾ ਹੈਲ ਹੁਲ ਪੀ ਲਈਏ, ਐਨਰਜੀ ਐਨਰਜੀ ਲਿਆਈਏ ਕੋਈ। ਰਗਾਂ ਬੋਲਦੀਆਂ ਰਗਾਂ, ਨੀਂਦ ਚ ਨੀਂਦ ਆਈ ਯਾਰ, ਤਾਂ ਸਾਲੀ ਆਵਾਜ਼ ਇੱਦਾਂ ਦੀ ਹੋ ਗਈ। ਤੇ ਬਹੁਤ ਯਾਰ ਟਫ ਜਿਹੀ ਲਾਈਫ ਆ, ਲਾਈਫ ਦੇਖਣ ਨੂੰ ਹੀ ਆ। ਟੈਕਸੀਆਂ ਵਾਲੇ ਗੱਡੀਆਂ ਚੱਲਦੀਆਂ ਹੈ ਬਾਈ, ਪਤਾ ਨਹੀਂ ਕਿੰਨੇ ਕੁ ਪੈਸੇ ਕਮਾਉਂਦੇ ਆ ਬਾਈ। ਬਹੁਤ ਔਖਾ ਹੈ ਪੈਸਾ ਕਮਾਉਣਾ। ਜਿੱਦਾਂ ਭਰਾ ਤੁਹਾਡਾ ਕੰਮ ਆ ਨਾ, ਤੁਸੀਂ ਲੇਬਰ ਕਰਦੇ ਆ ਜਾਂ ਖੇਤੀਬਾੜੀ ਕਰਦੇ ਆ, ਉੱਦਾਂ taxi ਵਾਲਾ ਕੰਮ ਆ, ਹਨਾ। ਸਿਸਟਮ ਇੱਦਾਂ ਦਾ ਆ ਗਿਆ, ਲੋਕੀ ਘਾਟੇ ਨੂੰ ਗੇੜੇ ਇੰਨੇ ਲਾਈ ਜਾਂਦੇ ਯਾਰ, ਬਚਦਾ ਬਚਾਦਾ ਕੁਛ ਹੈ ਨਹੀਂ। ਤੇ ਆਪਾਂ ਘਾਟੇ ਵਾਲੇ ਗੇੜੇ ਲਾਈਦੇ ਨਹੀਂ, ਸਵਾਰੀਆਂ ਬਹੁਤ ਖਰਾਬ ਕਰ ਲਈਆਂ, ਰੇਟ ਆਪਾਂ ਵਧੀਆ ਲਈਦਾ, ਕਿਉਂਕਿ ਯਾਰ 100-200 ਰੁਪਏ ਵਿੱਚੋਂ ਖਾ ਪੀ ਵੀ ਲਈਦਾ, ਫਿਰ ਦੁਖੇ ਨਾ, ਹਨਾ। ਤੇ ਉਹਦਾ ਕਿਆ ਫਾਇਦਾ ਯਾਰ ਘਾਟੇ ਵਾਲਾ ਗੇੜਾ ਲਾ ਕੇ ਨਾ, ਕੁਛ ਬਚਣਾ ਹੀ ਨਹੀਂ, ਪੱਲੇ ਨਹੀਂ ਪੈਣਾ, ਭੁੱਖੇ ਭਾਣੇ ਬੈਠੇ ਰਹੋ, ਉਹਦਾ ਕੋਈ ਫਾਇਦਾ ਨਹੀਂ। ਗੇੜਾ ਲਾਓ ਵਧੀਆ, ਹਨਾ, ਤੇ ਚਾਰ ਪੈਸੇ ਬਚੇ, ਤੁਹਾਡੀ ਗੱਡੀ ਦੀ ਘਸਾਈ ਵੀ, ਟਾਇਰ ਘਸਦੇ ਆ, ਆਪਣੀ ਦਿਹਾੜੀ, ਗੱਡੀ ਦੀ ਦਿਹਾੜੀ ਨਾ, ਗੱਡੀ ਦੀ ਸਰਵਿਸ, ਹੋਰ ਲਟਰਮ ਪਟਰਮ, ਬਹੁਤ ਖਰਚੇ ਆ ਯਾਰ। ਤਾਂ ਕਰਕੇ ਮੇਰੇ ਮਰੂਤੀ ਦੇਖੋ ਬਾਈ ਨੇ ਤਾਕੀ ਉੱਪਰ ਨੂੰ ਚੱਕੀ, ਉਹ ਬਲਾਚੌਰ ਦੀ ਆਪਣੀ। ਫਾਈਨਲੀ ਲੈ ਵੇ ਭਾਈ ਹੈਲ ਲਿਆਂਦੀ, ਹੁਣ ਥੋੜ੍ਹੀ ਐਨਰਜੀ ਆਊਗੀ ਸਰੀਰ 'ਚ ਯਾਰ, ਹੈਂ। ਸਵੇਰ ਦਾ ਅੱਜ ਪੀਣ ਨੂੰ ਮਨ ਜਿਹਾ ਕਰਦਾ ਸੀਗਾ।
ਸਾਲਾ ਬਾਹਲਾ ਹੀ ਬੋਰਿੰਗ ਜਿਹਾ ਦਿਨ ਆ ਯਾਰ, ਹਨਾ। ਪਹਿਲਾਂ ਇੰਨਾ ਬੱਦਲ ਆਇਆ ਸਾਹਮਣੇ, ਆਵਾਗੌਣ ਬੱਦਲ ਆਇਆ, ਮੈਂ ਕਿਹਾ ਲੈ ਵੀ ਮੌਸਮ ਠੰਡਾ ਹੋ ਗਿਆ, ਮੀਂਹ ਪਊਗਾ। ਮੁੜ ਕੇ ਫੇਰ ਧੁੱਪ ਆ ਗਈ, ਬੱਦਲ, ਹਵਾ ਚੱਲੀ, ਧੁੱਪ, ਮਤਲਬ ਬੱਦਲ ਚੱਕਦਾ ਹਵਾ। ਲੈ ਵੇ ਬਾਬੇ ਆਇਓ, ਤੁਹਾਨੂੰ ਪਿਲਾਈਏ ਹੈੱਲ ਹੈ। ਹਾਏ ਹਾਏ, ਨਜ਼ਾਰਾ ਆ ਜਾਂਦਾ। ਪਤਾ ਨਹੀਂ ਕਿਆ ਪਾਇਆ ਵਾ ਇਹ 'ਚ ਤੇ ਰੈੱਡ ਬੁੱਲ 'ਚ, ਹਨਾ, ਥੋੜਾ ਟੇਸਟ ਅਲੱਗ ਆ। ਵੈਸੇ ਸਟਰਿੰਗਾਂ ਵੀ ਯਾਰ ਮੈਂ ਬਹੁਤ ਪੀਂਦਾ, ਸਟਰਿੰਗਾਂ ਤਾਂ ਬਹੁਤ ਮਾੜੀਆਂ। ਆਹ ਕਦੇ ਕਿਤੇ ਪੀ ਲਿਓ, ਉਹ ਵੀ ਹਫ਼ਤੇ ਬਾਅਦ ਚੋਂ। ਡੇਲੀ ਵਾਲਾ ਕੰਮ ਤਾਂ ਬਹੁਤ ਔਖਾ ਆ। ਆਪਾਂ ਸਰੀਰ ਆਪਾਂ ਗਾਲ ਲੈਣਾ ਨਾ ਇਹਨਾਂ ਕਰਕੇ। ਕਈ ਮੇਰੇ ਭਰਾ ਬਹੁਤ ਪੀਂਦੇ ਆ, ਇੰਨੀਆਂ ਨਾ ਪੀਆ ਕਰੋ ਮੇਰਾ ਭਰਾ। ਹਫ਼ਤੇ 7-8 ਦਿਨਾਂ ਬਾਅਦ 'ਚੋਂ ਜਦ ਲੋੜ ਆ ਨਾ, ਸਰੀਰ ਕਿਤੇ ਥਕਾਵਟ 'ਚ ਆ, ਨੀਂਦ ਆਉਂਦੀ ਆ, ਸੁਸਤੀ ਪੈਂਦੀ, ਉਦੋਂ ਕਿਤੇ ਪੀ ਲਓ, ਨਹੀਂ ਤਾਂ ਨਾ ਪੀਓ। ਪਾਉਂਦੇ ਬਹੁਤ ਘੱਟ ਆ ਵੈਸੇ, 250 ml ਸਾਰੀ, ਹੈ ਨਾ। ਜਾਨੂੰ ਸਵਾਦ ਜਿਹਾ ਆਉਣਾ ਤਾਂ ਜਾਨੂੰ ਮੁੱਕ ਜਾਂਦੀ ਆ। ਤੇ ਗਰਮੀ ਯਾਰ ਇੰਨੀ, ਓਏ ਹੋਏ ਹੋਏ, ਫੇਰ ਭਿੱਜ ਗਿਆ ਮੈਂ, 2 ਮਿੰਟ ਏਸੀ ਚ ਲਾਇਆ ਸੀਗਾ, ਨਜ਼ਾਰਾ ਆ ਗਿਆ ਸੀਗਾ ਨਾ। ਬਹੁਤ ਗਰਮੀ ਯਾਰ, ਅੱਜ ਤਾਂ ਟਾਈਮ ਕੱਟਣਾ ਬਹੁਤ ਔਖਾ ਯਾਰ। ਪਤਾ ਨਹੀਂ ਯਾਰ, ਅੱਗੇ ਇੰਨੀ ਗਰਮੀ ਫੀਲ ਨਹੀਂ ਹੁੰਦੀ ਸੀ, ਆਹੀ 2 ਸਾਲ ਤੋਂ ਦਰਖਤ ਹੈ ਨਹੀਂ। ਉਹੀ ਗੱਲ ਆ ਗਈ ਨਾ, ਰਹਿ ਮੁੱਕ ਗੱਲ, ਕੁੱਤੀ ਬੋਹੜ ਥੱਲੇ ਆਉਂਦੀ ਆ। ਦਰਖਤ ਲਾ ਲਓ, ਦੇਸ਼ ਬਚਾ ਲਓ। ਬੱਦਲ ਜਿਹਾ ਫੇਰ ਆ ਗਿਆ ਯਾਰ। ਰੱਬਾ ਹੁਣ ਤਾਂ ਪਾ ਦੇ ਯਾਰ ਮੀਂਹ। ਮੈਂ ਤਾਂ ਤਾਕੀਆਂ ਵੀ ਦੋਏ ਖੋਲ੍ਹੀਆਂ ਯਾਰ, ਤਾਂ ਵੀ ਸਾਲੀ ਗਰਮੀ ਆਵਾਗੌਣ ਲੱਗੀ ਜਾਂਦੀ ਯਾਰ, ਹਨਾ। ਹੁਣ ਬੱਦਲ ਫੇਰ ਆ ਗਿਆ, ਹਵਾ ਫੇਰ ਚੱਲ ਪੈਣੀ, ਫੇਰ ਬੱਦਲ ਉੱਡ ਜਾਣਾ। ਨੈਟ ਤੇ ਦੱਸਿਆ 65%, ਪਤਾ ਨਹੀਂ ਕਿਆ ਵੈਦਰ ਸਿਸਟਮ ਆਪਣਾ, ਜਦ ਦੱਸਿਆ ਤਾਂ ਪੈ ਵੀ ਜਾਵੇ। ਪਤਾ ਨਹੀਂ ਕਿੱਦਾਂ ਦੇ ਸੈਟਲਾਈਟ ਆ ਯਾਰ ਆਪਣੇ, ਜਿੱਦਣ ਦੱਸਿਆ ਜਾਂਦਾ ਉਦਣ ਪੈਂਦਾ ਨਹੀਂ, ਜਿੱਦਣ ਨਾ ਦੱਸਿਆ ਉਦਣ ਪੈ ਜਾਂਦਾ। ਹੁਣ ਘੈਂਟ ਜਿਹਾ ਬੱਦਲ ਆਇਆ, ਲਿਛ ਲਿਛ ਕਰਦਾ। ਟਾਈਮ ਕੱਟਣਾ ਇੰਨਾ ਔਖਾ ਨਾ ਯਾਰ। ਹਲੇ ਸਿਆਲਾਂ ਵਾਲੇ ਗੇੜੇ ਵਧੀਆ, ਬੰਦਾ ਨਾ ਨਿੱਘਾ, ਗੱਡੀ ਤਾਕੀਆਂ ਲਾ ਕੇ, ਸ਼ੀਸ਼ੇ ਲਾ ਕੇ ਬੈਠਾ ਰਹਿੰਦਾ, ਨਿੱਘ ਰਹਿੰਦਾ। ਗਰਮੀਆਂ ਨੂੰ ਓਏ ਹੋਏ, ਮਜਬੂਰੀ ਨੂੰ ਲਾਣੇ ਪੈਂਦੇ ਆ ਗੇੜੇ, ਪਰ ਕੋਈ ਹਾਲ ਨਹੀਂ ਯਾਰ, ਹਨਾ, ਕਿਉਂਕਿ ਢਿੱਡ ਲਈ ਸਾਰਾ ਕੁਝ ਕਰਨਾ ਪੈਂਦਾ ਹੈ। ਉਹ ਗਾਣਾ ਨਹੀਂ, ਜੇ ਢਿੱਡ ਨਾ ਹੋਵੇ। ਲੈ ਵੇ ਮਿੱਤਰਾ, ਨਜ਼ਾਰਾ ਆ ਗਿਆ ਹੈ। ਗਰਮੀ ਤੋਂ ਤੰਗ ਹੋਇਆ ਪਿਆ ਸੀਗਾ, ਤੰਗ ਹੈ। ਰੱਬ ਨੇ ਗਰੀਬ ਦੀ ਨੇੜੇ ਹੋ ਕੇ ਸੁਣ ਲਈ ਆ। ਮੀਂਹੋਂ ਮੀਂਹ ਹੋ ਗਿਆ ਮੇਰੇ ਵੀਰੋ, ਮੀਂਹੋਂ ਮੀਂਹ, ਨਜ਼ਾਰਾ ਆ ਗਿਆ, ਨਜ਼ਾਰਾ। ਕਹਿੰਦੇ ਬਰਸਾਤਾਂ ਨੂੰ ਬੰਨੇ ਨਾਲ ਬੰਨਾ ਛੱਡ ਜਾਂਦਾ। ਉਹ ਸਾਹਮਣੇ ਜਿੱਥੇ ਗੱਡੀ ਆਂਦੀ ਨਾ, ਜ਼ੂਮ 'ਚ ਦਿਖਣੀ ਨਹੀਂ, ਉੱਥੇ ਫੁੱਲ ਮੀਂਹ ਪੈ ਰਿਹਾ। ਇੱਥੇ ਵਧੀਆ ਲੱਗ ਰਿਹਾ, ਚਲੋ ਸਹੀ ਆ, ਗਰਮੀ ਚੱਕ ਹੋ ਗਈ, ਪਰ ਹੁਣ ਬੰਦ ਨਾ ਹੋਵੇ, ਧਰਤੀ ਨੇ ਭੜਾਸ ਛੱਡ ਦੇਣੀ। ਲੈ ਵੇ ਮਿੱਤਰੋ, ਸਵਾਰੀ ਦਾ ਫੋਨ ਆ ਗਿਆ ਫਾਈਨਲੀ ਹੈ। ਤਾਕੀਆਂ ਤੂਕੀਆਂ ਲਾਈਏ ਗੱਡੀ ਦੀਆਂ। ਸ਼ੁਕਰ ਆ ਯਾਰ, ਫੋਨ ਆ ਗਿਆ ਸਵਾਰੀ ਦਾ। ਅੱਜ ਤਾਂ ਬਾਹਲਾ ਹੀ ਬੋਰਿੰਗ ਜਿਹਾ ਕੰਮ ਹੋਇਆ ਪਿਆ ਸੀਗਾ ਉਹਦੇ ਕਰਕੇ, ਆਹ ਗਰਮੀ ਕਰਕੇ। ਗੱਡੀ ਸਟਾਰਟ ਕਰਤੀ ਸੀ ਮੈਂ, ਮਾੜੀ ਠੰਡੀ ਕਰ ਦਈਏ ਤੇ ਚੱਲੀਏ। ਹੁਣ ਕਹਿੰਦੇ ਸਿੱਧਾ ਜਾਣਾ ਨਵਾਂ ਸ਼ਹਿਰ, ਉੱਥੋਂ ਇੱਕ ਦੋ ਸ਼ਾਪਿੰਗਾਂ ਕਰਕੇ ਫੇਰ ਜਾਣਾ ਸਿੱਧਾ ਬੜਾ। ਫਾਈਨਲੀ ਤੁਰਨ ਲੱਗੇ ਆ ਯਾਰ, ਹੈਂ। ਅੱਜ ਤਾਂ ਬਾਹਲਾ ਯਾਰ ਮੈਂ ਅੱਕ ਗਿਆ, ਕਿਉਂਕਿ ਗਰਮੀ ਯਾਰ ਬਰਦਾਸ਼ਤ ਨਹੀਂ ਹੁੰਦੀ ਸੀ, ਬਹੁਤ ਔਖਾ ਯਾਰ ਕੰਮ ਗਰਮੀ 'ਚ ਬੈਠਣ ਵਾਲਾ ਨਾ। ਅੱਜ ਤਾਂ ਬਾਹਲਾ ਹੀ ਬੋਰਿੰਗ ਜਿਹਾ ਦਿਨ ਜਿਹਾ ਲੱਗਿਆ ਗਰਮੀ ਕਰਕੇ।
ਗਰਮੀਆਂ 'ਚ ਨਹੀਂ ਯਾਰ ਸੱਚੀ ਟਾਈਮ ਘੱਟ ਹੁੰਦਾ ਬਾਬਿਓ, ਜਿੱਦਾਂ ਮਰਜ਼ੀ ਆ ਹਨਾ। ਗੇੜੇ ਸਿਆਲ ਵਾਲੇ ਵਧੀਆ ਆ, ਜਾਂ ਕੋਈ ਗੇੜਾ ਹੋਵੇ ਜਿਹੜਾ ਬੰਦਾ ਅੰਦਰ ਅੰਦਰ ਜਾ ਕੇ ਬਹਿ ਜਾਵੇ। ਅੰਦਰ ਮੈਂ ਜਾਂਦਾ ਨਹੀਂ ਸ਼ੁਰੂ ਤੋਂ ਹੀ, ਮੈਨੂੰ ਕਹਿ ਹਟੇ, ਕਹਿੰਦੇ ਉੱਪਰ ਰੂਮ ਵਿਹਲਾ ਪਿਆ ਬਹਿ ਜਾ, ਪਰ ਸੰਗ ਸ਼ਰਮ ਮਾਰਦੀ ਸਾਨੂੰ ਹੈ, ਅਨਕੰਫਰਟੇਬਲ ਜਿਹਾ ਮਹਿਸੂਸ ਕਰਦੇ ਆ। ਲੈ ਬਈ ਸਵਾਰੀ ਚੈੱਕ ਕਰੀਏ। ਆ ਕੇ ਹੁਣ ਨਵਾਂ ਸ਼ਹਿਰ ਪਾਰਕਿੰਗ 'ਚ ਖੜੇ ਆ। ਮੈਂ ਤਾਂ ਯਾਰ ਲੈ ਕੇ ਆਇਆ ਸ਼ੇਕ ਜਿਹਾ ਇੱਕ, ਇੰਨਾ ਮਾੜਾ ਹਾਲ ਆ ਨਾ ਅੱਜ ਤੱਕ। ਲੈ ਵੇ ਮਿੱਤਰਾ, ਸਵਾਰੀ ਛੱਡਤੀ ਆ ਹੈ, ਹੁਣ ਕਹਿੰਦੇ ਚਾਹ ਪਾਣੀ ਪੀ ਕੇ ਜਾਇਓ।